ਜੀ ਜੀ ਸਰ ਮਿਤੀ 6/4 ਨੂੰ ਤਕਰੀਬਨ 1:55 ਮਿੰਟ ਤੇ ਤਰਨਤਨ ਰੋਡ ਦੇ ਵਿੱਚ ਥਾਣਾ ਬੀ ਡਿਵੀਜ਼ਨ ਦੇ ਅੰਡਰ ਆਈਸੀਸੀਆਈ ਬੈਂਕ ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ ਜਿੱਤੇ تین ਨੌਜਵਾਨ ਉੱਥੇ ਬੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉਤੋਂ ਕੈਸ਼ ਜਿਹੜਾ ਰੋਕ ਕੀਤਾ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ بجائے ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ ਉਹਨਾਂ ਨੇ ਆਪਸ ਵਿੱਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਨੇ ਔਰ ਸਾਰੇ ਸੀਨੀਅਰ ਆਫਿਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉਤੋਂ ਉਹਦੇ 'ਚ ਬੇਸਿਕਲੀ ਆਈ ਕਿ ਤਿੰਨ ਨੌਜਵਾਨ ਨੇ ਔਰ ਪੱਜੇ ਵੀ ਪੈਦਲ ਹੋ ਜਿਹੜੇ ਉਤੋਂ ਬੈਂਕ ਰੋਬਰੀ ਕਰਕੇ ਉਸ ਫਾਲੋਅ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਤ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ 24 ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ ਕਾਫੀ ਹੱਦ ਤੱਕ ਹੋ ਗਿਆ ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ ਹੈਗਾ ਸੂਰਜ ਸੁਲਤਾਨਵਿੰਨ ਰੋਡ ਦਾ ਤਕਰੀਬਨ 22 ਸਾਲ ਦਾ ਇੰਦਰਜੀਤ ﺍﻟियस ਸਾਜਨ ਇਹ ਹੈਗਾ ਪਾਈਮਨ ਸਿੰਘ ਰੋਡ ਸੁਲਤਾਨਵਿੰਡ 19 ਸਾਲ ਪ੍ਰਿੰਸ 엘ियस ਸ਼ੇਰਾ ਇਹ ਗੋਵਿੰਦਨਗਰ ਸੁਲਤਾਨਵਿੰਡ ਰੋਡ ਦਾ ਹੈਗਾ ਜੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਹੈਗੀ ਜੀ 32 ਸਾਲ ਪ੍ਰਿੰਸ ਦੀ ਮਾਸਟਰ ਮਾਈਡ ਕੌਣ ਹੈ ਤੇ ਉਹ ਦੱਸ ਰਹੇ ਦੀ ਹੋਣੀ ਨਾਮ ਰਿਪੀਟ ਕਰ ਦਿਓ ਜੀ ਨਰਿੰਦਰ ਜੀ ਸੂਰਜ 엘ੀਅ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ ਪਾਈਮਨ ਸਿੰਘ ਰੋਡ ਸੁਲਤਾਨਵਿੰਡ ਇੰਦਰਜੀਤ ਉਰਫ ਸਾਜਨ ਪੁੱਤਰ ਤਜਿੰਦਰਪਾਲ ਸਿੰਘ ਗਲੀ ਨੰਬਰ 96 ਭਾਈ ਮਨ ਸਿੰਘ ਰੋਡ ਸੁਲਤਾਨਵਿੰਡ ਅੰਮ੍ਰਿਤਸਰ ਪ੍ਰਿੰਸ ਆਫ ਉਰਫ ਸ਼ੇਰਾ ਪੁੱਤਰ ਸੁਰਜੀਤ ਸਿੰਘ ਮਕਾਨ ਨੰਬਰ 10 ਗਲੀ ਨੰਬਰ 4 ਗੋਬਿੰਦ ਨਗਰ ਸੁਲਤਾਨਵਿੰਡ ਰੋਡ ਅੰਮ੍ਰਿਤਸਰ ਉਮਰ 32 ਸਾਲ ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ ਤਿੰਨ ਚਾਰ ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲਾਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ ਜਿਵੇਂ ਕਾਰ ਖਰੀਦਣੀ ਸੀ ਰੰਗ ਉਹ ਹੋਰ ਚੀਜ਼ਾਂ ਕਰਨੀਆਂ ਸੀਗਾ ਇਹਨਾਂ ਨੂੰ ਸਾਰਾ ਪਲਾਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਹ ਤੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ ਪਾਉਣੇ ਤੋਂ ਦਾ 2 ਵਜਣ ਵਾਲਾ ਟਾਈਮ ਥੋੜਾ ਜਿਹਾ ਘਟ ਜਾਂਦਾ ਕਸਟਮਰ ਵੀ ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਾਂ ਸੀ ਡਿਸਟ੍ਰਿਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋ ਪੇਮੈਂਟਸ ਵੀ ਕੀਤੀਆਂ ਪਰ ਪੁਲਿਸ ਮਗਰ ਚੜੀ ਰਹੀ ਉਹ ਸਾਰੇ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਟੋਟਲ ਕੈਸ਼ ਜੋ ਬੈਂਕੋ ਵਾਲਿਆਂ ਨੇ ਲਿਖਾਇਆ ਸੀ ਉਹ 12 ਲੱਖ 78122 ਰੁਪਏ ਲਿਖਾਇਆ ਸੀਗਾ ਉਹ ਚੋਂ 7 ਲੱਖ 70000 ਰੁਪਿਆ ਇੱਕ ਪਿਸਟਲ ਪੰਜ ਰੌਣ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਇੱਕ ਡਮੀ ਪਿਸਟਲ ਵੀ ਲੈ ਕੇ ਕੋ ਮਰੇ ਸੀਗੇ ਉਹ ਉਹ ਵੀ ਬਰਾਮਦ ਹੋ ਕੀਤਾ ਗਿਆ ਹੈ ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜਿਹਨਾਂ ਦੀ ਆਪਾਂ ਦੇਖੀਏ ਹਿਸਟਰੀ ਤਾਂ ਜਿਹੜਾ ਸੂਰਜ ਇਹਦੇ ਖਿਲਾਫ ਪਹਿਲਾਂ ਜਿਹੜੇ ਸਨੇਚਿੰਗ ਦੇ ਤੇ ਚੋਰੀ ਦੇ ਸੱਤ ਮੁਕਦਮੇ ਦਰਜ ਐ ਔਰ 인ਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕਦਮੇ ਜਦ ਦਰਜ ਐ ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸਲਾਕਾ ਸ਼ਾਗ੍ਹਾ ਕਰਦਾ ਕਿ ਸਾਰੀ ਟੀਮ ਹਾਲਾਂਕਿ ਐਸ ਐਚਓ ਸਾਹਿਬ ਵਿਚਾਰੇ ਕੋ ਮਜਬੂਰੀ ਕਰਕੇ ਬਾਹਰ ਸੀਗੇ ਇਹਨਾਂ ਦੀ ਟੀਮ ਨੇ ਹਰਪ੍ਰੀਤ ਮੁੰਡੇਰ ਸਾਹਿਬ ਦੀ ਰਹਿਨਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ ਗੁਰਿੰਦਰਬੀਰ ਜੀ ਸਾਡੇ ਸੀਆਈ ਇਨਸਪੈਕਟਰ ਮੋਲਕ ਔਰ ਆਕੈਸ਼ ਰਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ ਚ ਇਨਵੋਲ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ ਜਿਹੜੀ ਟੀਮ ਦਾ ਕੰਮ ਹੈ ਉਹਦੇ ਸਾਡੇ ਜਿਹੜੇ ਕਨਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਕਰਨਾ ਹੈ ਉਹ ਕੋ ਨੇ ਬਹੁਤ ਜਲਦੀ ਤਰੀਕੇ ਨਾਲ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾ ਘਬਰਾਏ ਅਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਂਚ ਮਿਲੀ ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ ਚ ਜਦੋਂ ਮੁਲਜ਼ਮ ਇਹੋ ਜੀ ਵਾਰਦਾਤ ਕਰਦਾ ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ ਸੋ ਸਾਨੂੰ ਥੋੜਾ ਟਾਈਮ ਲੱਗ ਗਿਆ ਸੋ ਉਹਦੀ ਜਿਹੜੀ ਐਕਟਿਵਾ ਹੈਗੀ ਹੈ ਜਿੱਤੇ ਵਾਦਾ ਕੀਤੀ ਉਹ ਵੀ ਬਰਾਮਦ ਕਰ ਲਈ ਗਈ ਹੈ ਕੈਸ਼ ਥੋੜਾ ਜਿਹਾ ਬਚਿਆ ਹੋਇਆ ਉਹ ਸਾਡੀਆਂ ਪਾਰਟੀਆਂ ਔਨ ਦੀ ਜੌਬ ਨੇ ਉਹ ਸਾਰਾ ਕੰਪਲੀਟ ਹੋ ਜਾਏਗਾ ਉਹ ਜਿਹਨਾਂ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ ਉਹ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ ਮਦਰ ਹੋਵੇ ਜਾਂ ਕੁਝ ਹੋਵੇ ਸਿਸਟਰ ਹੋਵੇ ਬ੍ਰਦਰ ਹੋਵੇ ਜਦੋਂ ਬੰਦਾ ਇਹੋ ਜੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਜਾਣਾ ਸਾਰਾ 1.78 ਲੱਖ ਹਜ਼ਾਰ ਦੀ 7.70 ਹੋ ਗਿਆ 5 ਕੇ ਦੇ ਕਰੀਬ ਦਾ ਡਿਫਰੈਂਸ ਹੋ ਹੋ ਜੇਗਾ ਹੁਣ ਬੈਕਗ੍ਰਾਉਂਡ ਤੇ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ لالਚ ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ ਗੱਡੀ ਵੀ ਲਵਾਵਾਂਗੇ ਹੋਰ ਕਰਾਂਗੇ ਆਪਣਾ ਐਸ਼ੀਸ਼ਰਤ ਤੇ ਸਾਰਾ ਜਿਹੜਾ ਲਾਈਫਸਟਾਈਲ ਉਹ ਕਿ ਜਿਹੜਾ ਅਪਨੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਹਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਇਹ ਜਮਾਨਤ ਤੇ ਆਇਆ ਜੇਲ੍ਹ ਚੋਂ ਸੋ ਆਈ ਅਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾ ਨੂੰ ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਪਚੁਅਲ ਅਫੈਂਡਰ ਨੇ ਉਹਨਾਂ ਨੂੰ ਪਰਸਿਊ ਕਰ ਰਹੀ ਹੈ ਸਰ ਇਹ ਕਿਹੜਾ ਸੀਗਾ ਇਹਨਾਂ ਦਾ ਵਾਸਤਵਿਕ ਪ੍ਰਿੰਸ ਪ੍ਰਿੰਸ ਜਿਆਦਾ ਅੱਗੇ ਆਇਆ ਸੀ ਜੀ ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ ਉਨੇ ਕਹ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ ਫਿਰ ਦੂਜੇ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ ਸਰ ਸੀਸੀਟੀਵੀ ਤੇ ਚਾਰ ਬੰਦੇ ਆਏ ਸੀ ਇੱਕ ਜਗ੍ਹਾ ਬਾਹਰ ਆ ਜਿਵੇਂ ਤਿੰਨ ਅੰਦਰ ਗਏ ਦੇਖੋ ਜੀ ਇਹ ਲੋਦੋਂ ਕਹਿ ਰਹੇ ਸੀ ਕਿ ਆਪਾਂ ਪਰ ਬੰਦੇ ਤਿੰਨ ਹੀ ਆਏ ਬੇਸਿਕਲੀ ਉਹ ਕਈ ਵਾਰੀ ਬੰਦੇ ਨੂੰ ਲੱਗਦਾ ਕੋਈ ਬਾਹਰ ਖੜਾ ਬੰਦਾ ਪੁਲਿਸ ਨੂੰ ਫੌਫੜਾ ਦਫੜੀ ਦੇ ਵਿੱਚ ਉਹ ਪਤਾ ਨਹੀਂ ਕਿਨੇ ਕਿਹਾ ਆਪਣੇ ਕੋਲ ਤਿੰਨ ਹੀ ਬੰਦੇ ਬੈਂਕ ਵਾਲਿਆਂ ਨੇ ਵੀ ਕਿਹਾ ਭਾਜਦੇ ਵੀ ਤਿੰਨ ਹੀ ਰਹੇ ਆ ਔਰ ਜਿਹੜੀ ਐਕਟੀਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇਗੇ ਅਨ ਸੀਸੀਟੀਵੀ ਬੈਂਕ ਤੇ ਸਕਿਉਰਟੀ ਗਾਰਡ ਨਹੀਂ ਸੀ ਬੈਂਕ ਦੇ ਖਿਲਾਫ ਵੀ ਕੋਈ ਦੇਖੋ ਉਹਦੇ ਵਿੱਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ ਉਹ ਕਹਿੰਦੇ ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਐਸਐਸਏ ਹੀ ਹੈ ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ 5-6 ਮਹੀਨੇ ਤੋਂ ਖੋਲਿਆ ਸੀਗਾ ਨਵਾਂ ਬ੍ਰਾਂਚ ਹੈ ਤੁਸੀਂ ਆਪਣਾ ਗਾਰਡ ਜੂੜ ਲੈ ਕੇ ਆਓ ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਕਦੇ ਦਿਨ ਵਿੱਚ ਕੱਲ ਪਰਸੋ ਜੀ ਸਾਰੇ ਆਪਣੇ ਕਮਿਸ਼ਨਰੇਟ ਵਾਸਤੇ ਵੀ ਵਿਲ ਮੇਕ ਸ਼ੋਰ ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਿਕਿਉਰਿਟੀ ਗਾਰਡ ਤਾਂ ਰੱਖਣ ਹੀ ਰੱਖਣ ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ ਉਹ ਵੀ ਇਹੋ ਜੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ ਨੰਬਰ 3 ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ ਸੌਫਟ ਟੱਚ ਵਾਲਾ ਵਾਤਾਵਰਨ ਦੀ ਗਲਤੀ ਇਹ ਹੋ ਸਕਦੀ ਕਿ ਤੇ ਅਲਾਰਮ ਗਲਤੀ ਨਾਲ ਵੱਜ ਜਾਊਗਾ ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ ਤਾਂ ਇੱਕ ਤੁਹਾਡੇ ਤੋਂ ਮਜਬੂਰ ਤੁਹਾਨੂੰ ਕਿਉਂਕਿ ਇਹ ਐਕਸ਼ਨ ਲਿਆ ਦੀ ਕਿ ਬੈਂਕ ਵਾਲਿਆਂ ਨੂੰ ਰਿਕਵੈਸਟ ਕੀਤੀ ਜਾਂਦੀ ਸੀ ਬਾਰ ਬਾਰ ਨਹੀਂ ਸੀ ਹੁੰਦੇ ਤੇ ਉਹ ਹੋ इजीली ਤੁਸੀਂ ਬੜਾ ਸਕਦੇ ਹੋ ਇੱਕ ਐਕਸ਼ਨ ਲਿਆ ਦੀ ਆਈ ਥਿੰਕ ਐਫਆਰ ਇਸ ਕਰ ਸਕਦੇ ਹੋ ਤੇ ਇਸ ਤਰ੍ਹਾਂ ਦਾ ਐਕਸ਼ਨ ਕਿ ਸੀਰੀਅਸ ਹੋਣਾ ਚਾਹੀਦਾ ਪੁਲਿਸ ਦੇਖੋ ਬਾਤ ਹੈ ਮੈਂ ਆਪ ਨੂੰ ਹੀ ਕਹਿ ਰਿਹਾ ਹੈ ਕਿ ਇਹ ਮਾਮਲਾ ਸਾਈਡ ਨਹੀਂ ਚੱਲਿਆ ਹਾਂਜੀ ਨਹੀਂ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ ਪੁਲਿਸ ਦੇ ਰਿਸੋਰਸਸ ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ ਸੋ ਉਹਦੇ ਵਿੱਚ ਡੈਫੀਨਿਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਇਹੋ ਜੀ ਗੱਲ ਹੋਏਗੀ ਉਹ ਦੇਖਾਂਗੇ ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰੀ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ ਇਹਨੂੰ ਅਸੀਂ ਜਲਦੀ ਦਰਸ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ ਪਰ ਆਈ ਵਿਲ ਡੂ ਮਾਈ ਬੈਸਟ ਸਰ ਕੋਈ ਲਿਸਟ ਆ ਦਿੱਤੀ ਨਹੀਂ ਕਿ ਕਿੰਨੇ ਬੈਕਸ ਜੇ ਇਹ ਨੇ ਜਿੰਨੇ ਉਹ ਬਣਾ ਲਈ ਹੋਈ ਹੈ ਥਾਣੇ ਵਾਲਿਆਂ ਨੂੰ ਪਤਾ ਹੀ ਹੈ ਤਕਰੀਬਨ ਸਾਰੇ ਕਿਉਂਕਿ ਅਸੀਂ ਰੈਗੂਲਰਲੀ ਪੀਸੀਆਰ ਤੇ ਥਾਣੇ ਦੀ ਪੈਟਰੋਲਿੰਗ ਪਾਰਟੀ ਡਿਊਟੀ ਅਫਸਰ ਚੈੱਕ ਕਰਦੇ ਰਹਿੰਦੇ ਬੈਂਕਾਂ ਨੂੰ ਸੱਤ ਨਾਂ ਦੇ ਘੰਟੇ ਦੇ ਵਿੱਚ ਕੁਝ ਘੰਟੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਦਾ 5 ਲੱਖ ਦੀ ਰਕਮ ਘਟ ਹੈ ਕੀ ਇਹਨਾਂ ਨੇ ਯਕਦਾਂ ਕਿੱਧਰ ਵੀ ਸਾਈਡ ਦਿੱਤੇ ਦੇਖੋ ਹੁਣ ਵੀ ਜਿਹੜੀ ਆ ਸੀ ਬੜੇ ਪਰਚੂਨ ਤੋਂ ਕਿਸੇ ਨੂੰ ਆਪਣੇ ਰਿਸ਼ਤੇਦਾਰ ਨੂੰ ਫੜਾਤੀ ਉਥੇ ਰੱਖਦੇ ਕੁਝ ਬੰਦੇ ਇੱਕਦੋ ਮਿਸਿੰਗ ਨੇ ਉਹਨਾਂ ਚ ਮਤਲਬ ਕਰਦਿਆਂ ਚੋਈ ਉਹ ਮਿਲ ਜਾਣਗੇ ਬਾਰੂ ਕੀਤਾ ਜੀ ਨਹੀਂ ਨਹੀਂ ਇਹ ਸਾਰਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਜੀ ਇਤੋਂ ਹੀ ਕੀਤੀ ਗਈ ਹੈ ਆਈ ਮਨ ਸਿੰਘ ਰੋਡ ਦੇ ਖੇਤਰ ਦੇ ਵਿੱਚੋਂ ਹੀ ਸਰ ਇਹ ਇਹ ਵਾਰਦਾ ਕਰਕੇ ਜੇ ਪਹਿਲੇ ਘਰ ਹੀ ਗਏ ਆਪਣੇ ਤਿੰਨੇ ਜਾਣੇ ਹਾਂਜੀ ਥੋੜੀ ਦੇਰ ਪਹਿਲਾਂ ਇੱਕ ਇਹਨਾਂ ਨੇ ਉੱਥੇ ਕਿਸੇ ਬਾਗ ਦੇ ਵਿੱਚ ਰੁਕੇ ਐ ਉੱਥੇ ਥੋੜਾ ਬਹੁਤਾ ਪੈਸੇ ਵੰਡੇ ਆ ਆਪਣੀ ਗੱਲਬਾਤ ਕੀਤੀ ਫਿਰ ਉਹ ਤੋਂ ਘਰ ਜਾ ਕੇ ਕਪੜੇ ਬੰਦ ਲਏ ਸਰ ਵੈਪਲ ਵੈਪਲ ਕਿਸੇ ਸੀਸੀਟੀਵੀ ਨੂੰ ਲਿਖ ਲਈ ਜਾਂ ਪੁਲਿਸ ਨੇ ਜਿਹੜੇ ਕੋਈ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਇਹ ਸੀਸੀਟੀਵੀ ਵੀ ਇੱਕ ਅਲੱਗ ਚੀਜ਼ ਆ ਟੈਕਨੀਕਲ ਔਰ ਬੇਸਿਕਲੀ ਇਹ ਜਿਹੜੇ ਜਿਹੜੀ ਹਾਰਡ ਇੰਟੈਲੀਜੈਂਸ ਹੈ ਹਿਊਮਨ ਇਨਪੁਟ ਵੀ ਬਹੁਤ ਪੁਲਿਸ ਨੇ ਅੱਛਾ ਯੂਜ਼ ਕੀਤਾ ਮੈਂ ਤੁਹਾਨੂੰ ਦੱਸਿਆ ਸਾਡੇ ਉਹ ਇਹਨਾਂ ਦੀ ਟੀਮ ਨੇ ਜਿਹੜੀ ਡਿਊਂਦੀ ਹੈ ਕਨਸਟੇਬਲ ਤੋਂ ਲੈ ਕੇ ਐਸਆਈ ਦੋ ਤਿੰਨ ਜਣਿਆਂ ਨੇ ਬਹੁਤ ਅੱਛਾ ਕੰਮ ਕੀਤਾ ਪ੍ਰੋਫੈਸ਼ਨਲ ਜਿਸ ਤਰ੍ਹਾਂ ਕਿ ਹਿਊਮਨ ਇੰਟ ਨੂੰ ਵੀ ਹਿਊਮਨ ਇੰਟੈਲੀਜੈਂਸ ਨੂੰ ਡਿਵੈਲਪ ਕਰਕੇ ਵੀ ਬਹੁਤ ਇਹਦੇ ਵਿੱਚ ਕਾਮਯਾਬੀ ਹੋ ਗਈ ਨਜ਼ਾਇਜ਼ ਹੈ ਜੀ ਵੈਪਨ ਤੋਂ ਚੈੱਕ ਕਰ ਰਹੇ ਹਾਂ ਕਿੱਥੋਂ ਲੈ ਕੇ ਆਇਆ ਉਹਨੂੰ ਵੀ ਫੜਾਂਗੇ ਸਰ ਜਿਹੜੇ ਦੋ ਪਿਸਟਲ ਕਵਰ ਕੀਤੇ ਇਹਨੂੰ ਇੱਕ ਨਕਲੀ ਹੈ ਇੱਕ ਨਕਲੀ ਕਿ ਸਰ ਕਿੱਥੋਂ ਖਰੀਦੇਗੇ ਤਸਰੀ ਨਦਰਾ ਇਹ ਤਾਂ ਬਹੁਤ ਟੂ अर्ਲੀ ਹੈ ਆਪਾਂ ਤਾਂ ਪਹਿਲਾਂ ਬੇਸਿਕਲੀ ਉਹ ਰਿਕਵਰੀ ਵੱਲ ਪਏ ਹੋਏ ਆ ਆਪਾਂ ਨੂੰ ਵੈਪਨ ਮਿਲ ਗਿਆ ਆਪਾਂ ਨੂੰ ਵਹੀਕਲ ਮਿਲ ਗਿਆ ਸਾਰਾ ਕੰਮ ਕੰਪਲੀਟ ਹੋ ਗਿਆ ਇੰਨੀ ਗੇ ਰਿਸੀਪੀ ਭਾਰੀ ਲੱਖ ਰੁਪਇਆ ਮਿਸ ਹੈ ਜੀ ਜਾਂ 5 ਲੱਖ ਦੇ ਕੋਈ ਬਾਈਕ ਲੈ ਲੈਂਦੇ ਆ ਜੇ ਸਾਰਾ ਆਪਣੇ ਕਿਸੇ ਰਿਲੇਟਿਵ ਦੇ ਨਾਮ ਲੈ ਲਈ ਕੋਈ ਸਕੂਟੀ ਲੈ ਜਾ ਸਮਥਿੰਗ ਵੁਡ ਕਿ ਉਹ ਵੀ ਨਾਮ ਦੇ ਤੂੰ ਡਿਆ ਵਿੱਚ ਵੀ ਜਦੋਂ ਕਿਸੇ ਨੂੰ ਬਿਨਾ ਦੱਸੇ ਲੈ ਲੈ ਚਲੋ ਤੁਹਾਡੇ ਨਾਲ ਲੈ ਲੈਣੇ ਅਸੀਂ ਨਹੀਂ ਲੈ ਸਕਦੇ ਦੇਖੋ ਪੈਸਾ ਇਹ ਤਾਂ ਮਾਈਂਡ ਸੈਟ ਹੈ ਔਰ ਮੈਂਸਰੀਆ ਦੇਖਣਾ ਪਏਗਾ ਕਿ ਬੰਦੇ ਤੇ ਕ੍ਰਿਮੀਨਲ ਇੰਟੈਂਸ਼ਨ ਉਸ ਟਾਈਮ ਤੇ ਕੀ ਸੀਗੀ ਉਹ ਆਪਾ ਆਈ ਕੈਨਟ ਸੇ ਜਦੋਂ ਬੰਦਾ ਸਾਹਮਣੇ ਆਏਗਾ ਇਨਵੈਸਟੀਗੇਸ਼ਨ ਚ ਦੱਸੇਗਾ ਆਪਣਾ ਪੱਕ ਉਹਦੇ ਮੁਤਾਬਕ ਹੀ ਕਾਰਵਾਈ ਹੋਏਗੀ ਸਰ ਬੈਂਕ ਸੋਰਾਂਚ ਬ੍ਰਾਂਚ ਵੀ ਸੀ ਤੇ ਨਾਲ ਹੀ ਨਾਲ ਸਿਕਿਉਰਟੀ ਦੇ ਵੀ ਮੁਫਤਾਂ ਇੰਤਜ਼ਾਮ ਨਹੀਂ ਸੀ ਤਾਂ ਇਹਨਾਂ ਨੂੰ ਅੰਦਰ ਟ ਖਾਤੇ ਇਸ ਬ੍ਰਾਂਚ ਵਾਲੀ ਬੈਂਕੀ ਕਭਲ ਕਿਸ ਤਰ੍ਹਾਂ ਦੀ ਕਿ ਬੈਂਕ ਦਾ ਕੋਈ ਨੇੜੇ ਹੀ ਰਹਿੰਦੇ ਆ ਯਾਰ ਉਹ ਏਰੀਆ ਵਸਿੰਟੀ ਹੈ ਕਮ ਕਮ ਵੀ ਉਥੇ ਦੁਕਾਨਾਂ ਤੇ ਕਰਦੇ ਆ ਸਾਰੇ ਲੋਕਾਂ ਨੂੰ ਪਤਾ ਹੀ ਹੁੰਦਾ ਅੱਜ ਕੱਲ ਤਾਂ ਪਬਲਿਕ ਸਾਰਾ ਦਿਨ ਤਾਂ ਤੁਰ ਹੀ ਫਿਰਦੀ ਹੈ